ਕਦੇ ਨਾ ਪੀਓ ਰੇਲ ਗੱਡੀ ਦੇ ਵਿੱਚ ਚਾਹ। ਟ੍ਰੇਨ ਦੇ Toilet ਦੇ ਵਿੱਚ ਧੋਤੀ ਜਾ ਰਹੀ ਹੈ ਚਾਹ ਵਾਲੀ ਕੇਤਲੀ। ਵੀਡੀਓ ਹੋ ਰਹੀ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ। ਜੇਕਰ ਤੁਸੀਂ ਵੀ ਟ੍ਰੇਨ ਦੇ ਵਿੱਚ ਚਾਹ ਪੀਂਦੇ ਹੋ ਤਾਂ ਇਹ ਵੀਡੀਓ ਤੁਸੀਂ ਜ਼ਰੂਰ ਧਿਆਨ ਨਾਲ ਦੇਖਿਓ, ਕਿਸ ਤਰੀਕੇ ਦੇ ਨਾਲ ਰੇਲ ਗੱਡੀ ਦੇ ਵਿੱਚ ਇਹ ਕੰਮ ਕੀਤਾ ਜਾ ਰਿਹਾ। ਕਲਪਨਾ ਕਰੋ ਕਿ ਤੁਸੀਂ ਇੱਕ ਲੰਬੀ ਦੂਰੀ ਦੀ ਰੇਲ ਯਾਤਰਾ ਦੇ ਉੱਤੇ ਹੋ ਤੇ ਖਿੜਕੀ ਦੇ ਕੋਲ ਬੈਠ ਕੇ ਬਾਹਰ ਦਾ ਨਜ਼ਾਰਾ ਦੇਖ ਰਹੇ ਹੋ ਤੇ ਫਿਰ ਇੱਕ ਚਾਹ ਵਾਲਾ ਵੇ- ਚਾਹ ਵੇਚਣ ਵਾਲਾ ਆਉਂਦਾ ਹੈ ਤੁਹਾਡੇ ਕੋਲ ਤੇ ਇੱਕ ਵੱਡੀ ਮੁਸਕਰਾਹਟ ਦੇ ਨਾਲ ਆਉਂਦਾ ਹੈ, ਚਾਹ ਚਾਹ ਚਾਹ, ਗਰਮ ਗਰਮ ਚਾਹ। ਤੁਸੀਂ ਵੀ ਜਲਦੀ ਨਾਲ ਇੱਕ ਚਾਹ ਫੜਦੇ ਹੋ, ਇੱਕ ਘੁੱਟ ਲੈਂਦੇ ਹੋ ਤੇ ਰਾਹਤ ਦਾ ਅ, ਜੋ ਕਿ ਰਾਹਤ ਭਰੀ ਸਾਹ ਵੀ ਲੈਂਦੇ ਹੋ ਕਿ ਘੱਟੋ ਘੱਟ ਤੁਹਾਨੂੰ ਯਾਤਰਾ ਦੇ ਦੌਰਾਨ ਗਰਮ ਗਰਮ ਚਾਹ ਤਾਂ ਮਿਲੀ। ਪਰ ਹੁਣ ਇੱਕ ਮਿੰਟ ਤੁਸੀਂ ਇਹ ਵੀਡੀਓ ਇੱਕ ਵਾਰ ਜ਼ਰੂਰ ਦੇਖਿਓ, ਇਹ ਵੀਡੀਓ ਤੁਹਾਡੇ ਹੋਸ਼ ਉਡਾ ਦੇਵੇਗੀ ਤੇ ਮੁੜ ਕੇ ਤੁਸੀਂ ਕਦੇ ਵੀ ਚਾਹ ਨਹੀਂ ਪੀਓਗੇ। ਕੀ ਤੁਸੀਂ ਕਦੇ ਸੋਚਿਆ ਹੈ ਕਿ ਜਿਸ ਕੇਤਲੀ ਦੇ ਵਿੱਚ ਉਹ ਚਾਹ ਲੈ ਕੇ ਆਇਆ ਸੀਗਾ, ਉਹ ਕਿੱਥੇ ਅਤੇ ਕਿਵੇਂ ਸਾਫ਼ ਕੀਤੀ ਗਈ ਸੀਗੀ? ਕੀ ਤੁਸੀਂ ਇਹ ਵੀ ਨਹੀਂ ਸੋਚਿਆ? ਤੇ ਫਿਰ ਹੁਣ ਸੋਚਣਾ ਤੁਸੀਂ ਸ਼ੁਰੂ ਕਰ ਦਿਓ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਵਾਇਰਲ ਹੋ ਰਹੀ ਹੈ ਜੋ ਕਿ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈਗਾ ਕਿ ਇੱਕ ਵਿਕਰੇਤਾ ਅ, ਜੋ ਕਿ ਰੇਲ ਗੱਡੀ ਦੇ Toilet ਦੇ ਵਿੱਚ ਜਾਂਦਾ ਹੋਇਆ ਹੈ ਤੇ ਕੇਤਲੀ ਨੂੰ ਉਸੇ ਪਾਣੀ ਦੇ ਨਾਲ ਧੋਇਆ ਅ, ਜੋ ਕਿ ਧੋਂਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਆਮ ਲੋਕ ਸੋਚਣ ਦੇ ਉੱਤੇ ਮਜਬੂਰ ਹੋ ਜਾਂਦੇ ਨੇ ਤੇ ਲੋਕ ਆਮ ਤੌਰ ਦੇ ਉੱਤੇ ਸੋਚ ਤੋਂ ਬਾਅਦ ਆਪਣੇ ਹੱਥ ਧੋਂਦੇ ਨੇ। ਯਾਨੀ ਜਿੱਥੇ ਇੱਕ ਮਨੁੱਖ ਸਾਹ ਵੀ ਰੋਕ-ਰੋਕ ਕੇ ਲੈਂਦਾ ਹੈ, ਉੱਥੇ ਹੀ ਤੁਹਾਡੀ ਚਾਹ ਦੀ ਕੇਤਲੀ ਧੋਤੀ ਜਾਂਦੀ ਹੈ। ਤਾਂ ਇਹ ਵੀਡੀਓ ਹੁਣ ਇੰਟਰਨੈਟ ਦੇ ਉੱਤੇ ਅੱਗ ਦੇ ਵਾਂਗੂ ਤੇਜ਼ੀ ਦੇ ਨਾਲ ਫੈਲ ਰਿਹਾ ਹੈ। ਤਾਂ ਕਲਿੱਪ ਦੇ ਵਿੱਚ ਸਾਫ਼ ਦਿਖਾਈ ਜਾ ਰਿਹਾ ਹੈਗਾ, ਇਸ ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ ਹੈਗਾ, ਤੁਸੀਂ ਵੀ ਆਹ ਵੀਡੀਓ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਕਿਵੇਂ ਟ੍ਰੇਨ ਬੋਗੀ ਦੇ ਅੰਦਰ ਇੱਕ ਚਾਹ ਵਿਕਰੇਤਾ ਪਹਿਲਾਂ Toilet ਦਾ ਦਰਵਾਜ਼ਾ ਖੋਲ੍ਹਦਾ ਹੈ, ਫਿਰ ਆਰਾਮ ਦੇ ਨਾਲ ਅੰਦਰ ਆਉਂਦਾ ਹੈ ਤੇ ਪਾਣੀ ਦੇ ਮੱਗ ਦੇ ਨਾਲ ਕੇਤਲੀ ਧੋਣਾ ਸ਼ੁਰੂ ਕਰਦਾ ਹੈ। ਟ੍ਰੇਨ Toilet ਦੇ ਵਿੱਚ ਬੇਸਿਕ ਜਾਂ ਫਿਰ ਇੱਕ ਵੱਖਰੇ ਟੂਟੀ ਦੀ ਵਰਤੋਂ ਕਰਨ ਦੀ ਬਜਾਏ ਉਹ ਸਿੱਧਾ ਉਹੀ ਪਲਾਸਟਿਕ ਮੱਗ ਵਰਤਦਾ ਹੈ ਜੋ ਕਿ ਸ਼ੌਚ ਤੋਂ ਬਾਅਦ ਵਰਤਿਆ ਜਾਂਦਾ ਹੈ। ਇਹ ਦ੍ਰਿਸ਼ ਯਾਤਰੀਆਂ ਦੀ ਉਮੀਦ ਵਾਲੀ ਸਫਾਈ ਦੇ ਉੱਤੇ ਸਿੱਧਾ ਇੱਕ ਚਪੇੜ ਵਾਂਗੂ ਵੱਜਦਾ ਹੈ। ਵੀਡੀਓ ਦੇ ਵਿੱਚ ਕਿਸੇ ਵੀ ਯਾਤਰੀ ਦਾ ਚਿਹਰਾ ਦਿਖਾਈ ਨਹੀਂ ਦੇ ਰਿਹਾ, ਪਰ ਜਿਸਨੇ ਵੀ ਇਹ ਹਰਕਤ ਰਿਕਾਰਡ ਕੀਤੀ ਹੈ ਉਸਨੇ ਦੇਸ਼ ਦੇ ਲੱਖਾਂ ਯਾਤਰੀਆਂ ਨੂੰ ਗੁੱਸਾ ਜ਼ਰੂਰ ਦਿਵਾਇਆ। ਸੋਚੋ ਕਿ ਅਜਿਹੀ ਚਾਹ ਪੀਣ ਦੇ ਨਾਲ ਤੁਹਾਨੂੰ ਸਿਰਫ ਸਵਾਦ ਮਿਲ ਰਿਹਾ ਹੈ ਜਾਂ ਫਿਰ ਇਹ ਇਨਫੈਕਸ਼ਨ ਦਾ ਪੂਰਾ ਪੈਕੇਜ ਮਿਲ ਰਿਹਾ ਹੈ। ਤਾਂ ਇਹ ਵੀਡੀਓ ਖਾਸ ਤੁਹਾਡੇ ਲਈ ਹੈ। ਜੇਕਰ ਤੁਸੀਂ ਵੀ ਯਾਤਰਾ ਦੇ ਦੌਰਾਨ ਚਾਹ ਪੀਂਦੇ ਹੋ ਤਾਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਅਵੋਇਡ ਕਰੋ ਇਹਨਾਂ ਚੀਜ਼ਾਂ ਨੂੰ। ਜਿੰਨਾ ਹੋ ਸਕਦਾ ਹੈ ਘਰ ਦੀ ਬਣਾਈ ਹੋਈ ਚੀਜ਼ ਦੀ ਤੁਸੀਂ ਵਰਤੋਂ ਕਰੋ, ਘਰੋਂ ਹੀ ਸਾਰਾ ਕੁਝ ਲੈ ਕੇ ਜਾਓ ਤੇ ਰਸਤੇ ਦੇ ਵਿੱਚ ਅਜਿਹੀਆਂ ਚੀਜ਼ਾਂ ਲੈਣ ਤੋਂ ਪਹਿਲਾਂ ਸੌ ਵਾਰ ਸੋਚੋ।